ਲੋਕਾਂ ਦੀਆਂ ਬੁੱਢੀਆਂ ਨੇ, ਚਲੋ ਜੋ ਵੀ ਏ, ਕਦੀ ਤੇ ਖੁਸ਼ ਹੁੰਦੀਆਂ ਨੇ। ਆਪਣੀਆਂ ਬੁੱਢੀਆਂ ਨੂੰ ਅਗਲੇ ਇੰਨਾ ਖੁਸ਼ ਕਰਦੇ ਨੇ। ਮੇਰੇ ਹੀ ਨਸੀਬ ਮਾੜੇ ਨੇ ਕਿ ਮੈਂ ਹੀ ਖੁਸ਼ ਨਹੀਂ ਹੋ ਸਕਦੀ। ਅੱਜ ਆ ਲੈਣ ਦਿਓ ਇਹਨਾਂ ਨੂੰ।
ਮੇਰੀ ਜਾਨ, ਮੇਰੀ ਜ਼ਿੰਦਗੀ, ਕੀ ਹਾਲ ਚਾਲ ਹੈ?
ਅੱਜ ਫੇਰ ਤੁਸੀਂ ਟਾਈਮ ਨਾਲ ਆ ਗਏ ਹੋ।
ਉਹ ਆਹੋ, ਉਹ ਦਫ਼ਤਰ ਸਾਰੇ ਦੋਸਤ ਇਕੱਠੇ ਹੋਏ ਸਨ ਤੇ ਬਹਿ ਕੇ ਗੱਪਸ਼ਪ ਕਰਨ ਲੱਗੇ ਸਨ। ਮੈਂ ਕਿਹਾ ਆਪਾਂ ਟਾਈਮ ਨਾਲ ਘਰ ਚੱਲਨੇ ਆ, ਤੇ ਮੈਂ ਘਰ ਆ ਗਿਆ।
ਹਾਏ ਅੱਲਾ, ਕਦੀ ਤੇ ਲੇਟ ਆਇਆ ਕਰੋ, ਕਦੀ ਤੇ ਕੋਈ ਪੰਜ ਦਸ ਮਿੰਟ ਘੰਟਾ ਲੇਟ ਆਇਆ ਕਰੇ। ਕਿਤੇ ਬੰਦਾ ਝੂਠ ਬੋਲਦਾ ਬੁੱਢੀ ਦੇ ਨਾਲ ਕਿ ਮੈਂ ਕਿਤੇ ਮੈਂ ਫਿਰਨ ਚਲਾ ਗਿਆ ਸਾਂ ਦੋਸਤਾਂ ਨਾਲ, ਮੈਂ ਖਾਣਾ ਖਾਣ ਚਲਾ ਗਿਆ ਸਾਂ ਦੋਸਤਾਂ ਨਾਲ। ਤੁਸੀਂ ਟਾਈਮ ਨਾਲ ਦਫ਼ਤਰ ਤੇ ਟਾਈਮ ਨਾਲ ਘਰ।
ਤੇ ਅੱਛੀ ਗੱਲ ਹੈ ਨਾ, ਘਰ ਆਉਣਾ ਚਾਹੀਦਾ ਟਾਈਮ ਨਾਲ। ਅੱਗੇ ਅੱਜ ਤੱਕ ਹੋਇਆ ਮੈਂ ਕਦੀ ਲੇਟ? ਮੈਨੂੰ ਇਹ ਦੱਸ ਪਹਿਲੇ।
ਇਹੀ ਤੇ ਸਿਆਪਾ ਹੈ, ਇਹੀ ਤੇ ਰੌਲਾ ਹੈ ਕਿ ਤੁਸੀਂ ਲੇਟ ਕਿਉਂ ਨਹੀਂ ਆਂਦੇ?
ਕਿਹੜਾ ਸਿਆਪਾ ਵਾ?
ਆਪਣਾ ਮੋਬਾਈਲ ਦਿਖਾਓ ਮੈਨੂੰ।
ਮੋਬਾਈਲ ਵੇਖ ਲਓ ਤੁਸੀਂ, ਆ ਲਓ, ਆ ਲਓ ਫੜੋ, ਲਓ।
ਹੈਲੋ।
ਹੈਲੋ।
ਨਾ ਕੋਈ ਲਾਕ ਲਾਇਆ ਮੋਬਾਈਲ ਨੂੰ ਤੁਸੀਂ, ਨਾ ਤੁਸੀਂ ਕਦੀ ਮੈਨੂੰ ਹਿਚਕਚਾਹਟ ਨਾਲ ਕਿਹਾ ਕਿ ਮੋਬਾਈਲ ਠਹਿਰ ਜਾ ਇੱਕ ਮਿੰਟ, ਮੈਂ ਤੈਨੂੰ ਦੇਣਾ, ਮੈਂ ਕੁਛ ਵਿੱਚੋਂ ਡਿਲੀਟ ਕਰ ਲਾਂ, ਮੈਂ ਕੁਛ। ਤੁਸੀਂ ਕਦੀ ਨਹੀਂ ਇੰਜ ਕੀਤਾ। ਕਦੀ ਤੁਸੀਂ WhatsApp ਨੂੰ ਲਾਕ ਨਹੀਂ ਲਾਇਆ, ਕਦੀ ਤੁਸੀਂ ਆਪਣਾ ਮੈਸੇਜ ਨੂੰ ਲਾਕ ਨਹੀਂ ਲਾਇਆ। ਤੁਸੀਂ ਲਾਕ ਲਾ ਕੇ ਰੱਖਿਆ ਕਰੋ ਨਾ। ਕੋਈ ਮੈਸੇਜ ਆਂਦਾ ਹੈ, ਕੋਈ ਫੋਨ ਆਂਦਾ ਹੈ, ਕੋਈ ਕਾਲ ਆਂਦੀ ਹੈ, ਤੁਸੀਂ
ਕਿਉਂ ਮੈਂ ਲਾਕ ਲਾ ਕੇ ਰੱਖਾਂ? ਜਦੋਂ ਮੈਨੂੰ ਕਾਲ ਕੋਈ ਨਹੀਂ ਆਣੀ, ਮੈਨੂੰ ਦਫ਼ਤਰੋਂ ਫੋਨ ਆਣਾ ਜਾਂ ਮੈਨੂੰ ਜ਼ਰੂਰਤ ਪੈਣੀ ਤੇ ਮੈਂ ਕਰਨਾ। ਮੈਂ ਲਾਕ ਲਾ ਲਾ ਕੇ ਵੀ ਫੋਨ ਦਾ ਬੇੜਾ ਗਰਕ ਕਰਦੇ ਆ, ਕਿਉਂ?
ਦੂਜੀਆਂ ਦੇ ਜਿਹੜੇ ਬੰਦੇ ਨੇ ਨਾ, ਉਹਨਾਂ ਦੇ ਮੋਬਾਈਲਾਂ ਦੇ ਉੱਤੇ ਕਦੀ ਕਿਸੇ ਕੁੜੀ ਦਾ ਮੈਸੇਜ, ਕਦੀ ਕਿਸੇ ਕੁੜੀ ਦਾ WhatsApp, ਕਦੀ ਉਹ ਵੀਡੀਓ ਕਾਲ ਕਰ ਰਹੇ ਹੁੰਦੇ ਨੇ, ਕਦੀ ਉਹ ਕੁਛ ਕਰ ਰਹੇ ਹੁੰਦੇ ਨੇ। ਤੁਸੀਂ
ਕੋਈ ਜ਼ਰੂਰਤ ਹੀ ਨਹੀਂ ਇਹਨਾਂ ਕੰਮਾਂ ਦੀ। ਅੱਛਾ ਲੱਗਦਾ ਬੰਦਾ ਇਹੋ ਜਿਹੇ ਕੰਮ ਕਰਦੇ ਆ?
ਹਾਏ ਸਿਆਪਾ, ਤੁਸੀਂ ਨਹੀਂ ਚਾਹੁੰਦੇ ਕਿ ਮੈਂ ਥੋੜੀ ਜਿਹੀ ਖੁਸ਼ ਹੋ ਲਵਾਂ? ਤੁਸੀਂ ਮੈਨੂੰ ਖੁਸ਼ ਨਹੀਂ ਕਰ ਸਕਦੇ?
ਕਿਉਂ ਨਹੀਂ? ਮੈਂ ਕਿੰਨਾ ਖੁਸ਼ ਤੈਨੂੰ ਰੱਖਿਆ, ਕਿਸ ਚੀਜ਼ ਦੀ ਕਮੀ ਹੈ ਤੈਨੂੰ? ਕਿਉਂ ਤੂੰ ਫਜ਼ੂਲ ਬੋਲੀ ਜਾਂਦੀ ਹੈ?
ਲੋਕਾਂ ਦੇ ਘਰਾਂ ਦੇ ਵਿੱਚ ਇੰਨੀਆਂ ਇੰਨੀਆਂ ਲੜਾਈਆਂ ਹੁੰਦੀਆਂ, ਇੰਨੀਆਂ ਇੰਨੀਆਂ ਲੜਾਈਆਂ ਹੁੰਦੀਆਂ, ਦਿਨ ਚੜ੍ਹਦਾ ਤੇ ਮੱਛੀ ਬਾਜ਼ਾਰ ਬਣ ਜਾਂਦਾ ਤੇ ਹਾਲਾ ਲਾਲਾ ਹਾਲਾ ਲਾਲਾ ਕੁੱਤਖਾਨਾ ਹੀ ਪਿਆ ਰਹਿੰਦਾ। ਇਹ ਕੋਈ ਜ਼ਿੰਦਗੀ ਹੈ? ਸਿੱਧੇ ਕੰਮ ਤੇ ਜਾਓ, ਸਿੱਧੇ ਕੰਮ ਤੋਂ ਘਰ ਆਓ।
ਹਾਂ,
ਨਾ ਲੜੋ ਤੇ ਸਹੀ ਮੇਰੇ ਨਾਲ, ਕਿਸੇ ਗੱਲ ਤੋਂ ਝਗੜਾ ਕਰੋ। ਮੈਂ ਵੀ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਹੱਥੀਂ ਪਵਾਂ, ਮੈਂ ਤੁਹਾਨੂੰ ਗਾਲਾਂ ਕੱਢਾਂ, ਸਾਡੀਆਂ ਪੰਚਾਇਤਾਂ ਲੱਗਣ, ਸਾਡੀਆਂ ਗੱਲਾਂ ਤਲਾਕ ਤੱਕ ਪਹੁੰਚਣ। ਤੁਸੀਂ
ਪਤਾ ਨਹੀਂ ਅੱਜ ਤੂੰ ਕੀ ਖਾ ਲਿਆ, ਕਿਹੋ ਜਿਹੀਆਂ ਤੂੰ ਗੱਲਾਂ ਕਰਨ ਡਈ, ਮੇਰੀ ਸਮਝ ਤੋਂ ਬਾਹਰ ਆ। ਜਾ ਚੱਲ ਜਾ, ਜੁੱਤੀ ਲਿਆ ਕੇ ਦੇ ਮੈਨੂੰ।
ਮੈਂ ਨਹੀਂ ਲਿਆਣੀ, ਆਪ ਲੈ ਆ ਜਾ ਕੇ।
ਚਲੋ ਮੈਂ ਆਪ ਲੈ ਲੈਣਾ, ਇਹ ਕਿਹੜੀ ਗੱਲ ਹੈ?
ਆਏ ਹਾਏ, ਇਹੀ ਤੇ ਗੱਲ ਏ, ਇਹੀ ਤੇ ਸਿਆਪਾ ਏ ਨਾ ਕਿ ਤੁਸੀਂ ਕਿਸੇ ਗੱਲ ਤੋਂ ਮੇਰੇ ਨਾਲ ਲੜਦੇ ਹੀ ਨਹੀਂ।
ਹੁਣ
ਲੜੋ ਤੇ ਸਹੀ ਨਾ ਮੇਰੇ ਨਾਲ ਕਿਸੇ ਗੱਲ ਤੋਂ।
ਹੁਣ ਕੀ ਸਿਆਪਾ ਪੈ ਗਿਆ ਮੈਨੂੰ? ਸਿਰਫ ਇਹ ਦੱਸ ਦੇ ਤੂੰ, ਇਹਦੇ 'ਚ ਕੋਈ ਲੜਨ ਵਾਲੀ ਗੱਲ ਹੈ? ਤੂੰ ਕਹੇ ਮੈਂ ਨਹੀਂ ਜੁੱਤੀ ਫੜਾਣੀ ਤੇ ਮੈਂ ਆਪੇ ਲੈਣ ਆ ਗਿਆ।
ਲੋਕਾਂ ਦੇ ਬੰਦੇ ਜਿਹੜੇ ਨੇ ਨਾ, ਨਿੱਕੀ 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 ਗੱਲ ਦੇ ਉੱਤੋਂ ਨਾ ਬੁੱਢੀਆਂ ਨਾਲ ਲੜਦੇ ਨੇ, ਤੇ ਤੁਸੀਂ ਵੱਡੀ ਤੋਂ ਵੱਡੀ ਗੱਲ ਤੋਂ ਵੀ ਚੁੱਪ ਕਰ ਜਾਂਦੇ ਹੋ, ਤੁਸੀਂ ਮੇਰੇ ਨਾਲ ਲੜਦੇ ਹੀ ਨਹੀਂ।
ਹਾਂ, ਬੇਵਕੂਫ ਨੇ ਜਿਹੜੇ ਜ਼ਨਾਨੀਆਂ ਨਾਲ ਲੜਦੇ ਨੇ। ਲੜਨ ਦੀ ਕੋਈ ਜ਼ਰੂਰਤ ਹੈ? ਕੋਈ ਗੱਲ ਹੋਵੇ ਤੇ ਬੰਦਾ ਲੜੇ ਨਾ, ਗੱਲ ਹੀ ਨਾ ਹੋਵੇ ਤੇ ਕੀ ਲੜੇ? ਮੈਨੂੰ ਵੀ ਦੱਸ ਨਾ ਤੂੰ।
ਮੈਂ ਵੀ ਚਾਹੁੰਦੀ ਆ ਕੋਈ ਸਾਡੇ ਘਰ ਲੜਾਈ ਹੋਵੇ, ਤੁਹਾਡਾ ਮੇਰਾ ਝਗੜਾ ਹੋਵੇ, ਕੋਈ ਚਾਰ ਮਹੱਲੇਦਾਰ ਆਪਸ ਦੇ ਵਿੱਚ ਆ ਕੇ ਸੁਣਨ, ਕੋਈ ਸਾਨੂੰ ਜ਼ਲੀਲ ਕਰਨ, ਕੋਈ ਗੱਲਾਂ ਕਰਕੇ ਜਾਣ।
ਕੀ
ਤੁਸੀਂ ਮੈਂ ਤੰਗ ਆ ਗਈ ਹਾਂ ਇਸ ਜ਼ਿੰਦਗੀ ਤੋਂ, ਮੈਂ ਨਹੀਂ, ਮੈਂ ਬੋਰ ਹੋ ਗਈ ਹਾਂ ਇਸ ਤਰ੍ਹਾਂ ਦੀ ਜ਼ਿੰਦਗੀ ਤੋਂ।
ਬੜੀਆਂ ਤੇਰੀਆਂ ਛੋਟੀਆਂ ਛੋਟੀਆਂ ਖੁਆਇਸ਼ਾਂ ਨੇ, ਕੋਈ ਖੁਆਇਸ਼ ਵੱਡੀ ਰੱਖ। ਇਹ ਲੜਾਈ ਝਗੜੇ ਦੀ ਤੂੰ ਖੁਆਇਸ਼ ਰੱਖੀ ਹੋਈ ਹੈ, ਹੋਰ ਤੈਨੂੰ ਗੱਲ ਹੀ ਕੋਈ ਨਹੀਂ। ਅੱਛਾ, ਹੁਣ ਮੈਂ ਬੜਾ ਥੱਕਿਆ ਹੋਇਆ, ਚਾਹ ਦਾ ਇੱਕ ਕੱਪ ਬਣਾ ਦੇ।
ਮੇਰੇ ਕੋਲੋਂ ਨਹੀਂ ਬਣਦੀ, ਹੱਥ ਟੁੱਟੇ ਨੇ, ਆਪ ਬਣਾ ਲੈ ਉੱਠ ਕੇ।
ਠੀਕ ਹੈ?
ਹੱਥ ਟੁੱਟੇ ਨੇ, ਆਪ ਬਣਾ ਲੈ ਉੱਠ ਕੇ।
ਤੂੰ ਨਹੀਂ ਬਣਾਉਣੀ?
ਨਹੀਂ। ਹੁਣ ਕਿੱਥੇ ਚੱਲੇ ਹੋ?
ਹੁਣ ਚਾਹ ਵੀ ਨਾ ਬਣਾਵਾਂ ਮੈਂ ਆਪ? ਤੂੰ ਪੀਣੀ ਹੈ ਤੇ ਦੱਸ।
ਹਾਏ ਸਿਆਪਾ, ਮੈਂ ਕਹਿਣ ਲੱਗੀ ਸੀ ਕਿ ਮੇਰੇ ਨਾਲ ਇਸ ਗੱਲ ਦੇ ਉੱਤੇ ਤੁਸੀਂ ਲੜੋਗੇ।
ਇਹਦੇ 'ਚ ਕਿਹੜੀ ਲੜਨ ਵਾਲੀ ਗੱਲ ਓਏ? ਤੇਰਾ ਨਹੀਂ ਦਿਲ ਕਰ ਰਿਹਾ ਚਾਹ ਬਣਾਉਣ ਨੂੰ ਤੇ ਮੈਂ ਆਪ ਬਣਾ ਲਾਂਗਾ।
ਕਿਸੇ ਗੱਲ ਦੇ ਉੱਤੋਂ ਤੇ ਮੇਰੇ ਨਾਲ ਲੜੋ ਨਾ ਤੁਸੀਂ। ਮੈਂ ਤੁਹਾਨੂੰ ਭਾਂਡੇ ਧੋਣ ਦਾ ਕਹਿੰਦੀ ਆ, ਤੁਸੀਂ ਚੁੱਪ ਕਰਕੇ ਜਾ ਕੇ ਧੋ ਲੈਂਦੇ ਹੋ। ਮੈਂ ਤੁਹਾਨੂੰ ਕੱਪੜੇ ਧੋਣ ਦਾ ਕਹਿੰਦੀ ਆ, ਤੁਸੀਂ ਚੁੱਪ ਕਰਕੇ ਜਾ ਕੇ ਧੋ ਲੈਂਦੇ ਹੋ। ਕਿਸੇ ਕੰਮ ਤੋਂ ਤੇ ਮੈਨੂੰ ਕਹੋ ਨਾ ਕਿ ਮੈਂ ਨਹੀਂ ਕਰਨਾ, ਆਪ ਕਰ ਉੱਠ ਕੇ, ਮੈਂ ਤੇਰਾ ਮੁਲਾਜ਼ਮ ਲੱਗਾ ਵਾਂ। ਮੇਰੀ ਇਸ ਗੱਲ ਤੋਂ ਤੁਹਾਡੇ ਨਾਲ ਲੜਾਈ ਹੋਵੇ, ਕੋਈ ਤੁਹਾਡੇ ਨਾਲ ਬਹਿਸ ਹੋਵੇ, ਮੇਰੇ ਵੀ ਮਾਪੇ ਇਕੱਠੇ ਹੋਣ, ਤੁਹਾਡੇ ਵੀ ਮਾਪੇ ਇਕੱਠੇ ਹੋਣ, ਮੇਰੇ ਭਰਾ ਆ ਕੇ ਤੁਹਾਨੂੰ ਕੁੱਟਣ।
ਬਸ ਇੰਨੀ ਤੇਰੀ ਖੁਆਇਸ਼ ਹੈ?
ਹਾਂ।
ਓਏ, ਬੀਵੀਆਂ ਨੂੰ ਕਿਉਂ ਬੰਦਾ ਕੁੱਟੇ? ਕੋਈ ਗੱਲ ਐਸੀ ਹੋਵੇ ਤੇ ਮੈਂ ਤੈਨੂੰ ਕੁੱਟਾਂ। ਜਦੋਂ ਗੱਲ ਹੀ ਘਰ 'ਚ ਇਹੋ ਜਿਹੀ ਕੋਈ ਨਹੀਂ ਹੁੰਦੀ ਤੇ ਮੈਂ ਕਿਉਂ ਕੁੱਟਾਂ?
ਮੈਂ ਇਹੀ ਤੇ ਸਿਆਪਾ ਹੈ ਨਾ ਕਿ ਕਿਉਂ ਨਹੀਂ ਹੁੰਦੀ ਪਈ ਇਸ ਤਰ੍ਹਾਂ ਦੀ ਗੱਲ ਘਰ ਦੇ ਵਿੱਚ। ਮੇਰੀ ਗੱਲ ਸੁਣੋ।
ਹਾਂ।
ਉਹ ਜਿਹੜਾ ਪਿਛਲੇ ਹਫਤੇ ਤੁਸੀਂ ਪੈਂਟ ਕੋਟ ਨਹੀਂ ਸੀ ਲਿਆਂਦਾ ਕਾਲੇ ਰੰਗ ਦਾ?
ਉਹ ਨਵਾਂ ਜਿਹੜਾ ਮੈਂ ਲੈ ਕੇ ਆਇਆ?
ਹਾਂਜੀ।
ਹਾਂ, ਸੋਲਾਂ ਹਜ਼ਾਰ ਰੁਪਏ ਦਾ ਲੈ ਕੇ ਆਇਆ ਸੀ।
ਮੇਰੇ ਕੋਲ ਉਹਦੇ ਤੇ ਇਸਤਰੀ ਲੱਗ ਗਈ ਜੀ।
ਹਾਏ ਹਾਏ, ਤੈਨੂੰ ਤੇ ਕੁਝ ਨਹੀਂ ਹੋਇਆ? ਤੇਰੇ ਹੱਥ ਨਹੀਂ ਸੜੇ? ਤੂੰ ਠੀਕ ਹੈ ਨਾ?
ਤੁਸੀਂ ਲੜਨਾ ਸੀ ਇਸ ਗੱਲ ਤੇ ਮੇਰੇ ਨਾਲ, ਇਹੀ ਤੇ ਗੱਲ ਹੈ। ਤੁਸੀਂ ਕਿਸੇ ਗੱਲ ਨਾਲ ਮੇਰੇ ਨਾਲ ਲੜਦੇ ਹੀ ਨਹੀਂ। ਤੁਸੀਂ ਮੇਰੇ ਨਾਲ ਲੜੋ, ਤੁਸੀਂ, ਅਸੀਂ ਝਗੜਾ ਕਰੀਏ, ਅਸੀਂ ਇੱਕ ਦੂਜੇ ਨਾਲ ਜੁੱਤੀਓ ਜੁੱਤੀ ਹੋਈਏ, ਮੇਰਾ ਵੀ ਦਿਲ ਕਰਦਾ। ਲੋਕਾਂ ਦੀਆਂ ਬੁੱਢੀਆਂ ਇੰਨੀਆਂ ਖੁਸ਼ ਰਹਿੰਦੀਆਂ, ਉਹਨਾਂ ਦੇ ਘਰ 'ਚ ਕੁੱਤਖਾਨਾ ਹੀ ਨਹੀਂ ਮੁੱਕਦਾ।
ਨਹੀਂ ਤੇ ਹੁਣ ਸੂਟ ਸੜ ਗਿਆ।
ਹਾਂ।
ਤੇ ਇਹਦੇ 'ਚ ਮੈਂ ਤੇਰੇ ਨਾਲ ਕਿਉਂ ਲੜਾਂ, ਮੈਨੂੰ ਵੀ ਤੇ ਦੱਸ ਨਾ। ਇਹ ਤੇਰੇ ਕੋਲ ਨਹੀਂ ਸੜਿਆ ਤੇ ਮੇਰੇ ਕੋਲ ਸੜ ਜਾਣਾ ਸੀ, ਤੇ ਮੈਂ ਫਿਰ ਕਿਹਦੇ ਨਾਲ ਲੜਦਾ?
ਇਹੀ ਤੇ ਗੱਲ ਹੈ ਨਾ, ਇਹੀ ਤੇ ਗੱਲ ਹੈ ਨਾ ਕਿ ਤੁਸੀਂ ਨਹੀਂ ਲੜਦੇ। ਅੱਛਾ, ਮੇਰੀ ਗੱਲ ਸੁਣੋ।
ਹਾਂ।
ਇਹ ਜਿਹੜੇ ਸਰਦੀਆਂ ਵਾਲੇ ਮੈਂ ਕੱਪੜੇ ਕੱਢੇ ਸੀ ਨਾ ਕੱਲ, ਤੇ ਉਹ ਮੈਂ ਕਿਹਾ ਹੁਣ ਤੇ ਸਾਰੇ ਪੁਰਾਣੇ ਹੋ ਗਏ ਨੇ ਤੁਹਾਡੇ, ਉਹ ਫਿਰ ਮੈਂ ਸਾਰੇ, ਛੋਟਾ ਅਮਜਦ ਆਇਆ ਸੀ, ਮੈਂ ਉਹਨੂੰ ਚੁੱਕ ਕੇ ਦੇ ਦਿੱਤੇ ਜੇ।
ਹਾਂ ਹਾਂ। ਆਪਣੇ ਭਰਾ ਨੂੰ?
ਹਾਂਜੀ।
ਚਲ ਚੰਗਾ ਕੀਤਾ ਈ ਤੂੰ ਉਹਨੂੰ ਦੇ ਦੇ। ਮੈਂ ਵੀ ਸੋਚਿਆ ਸੀ ਕਿ ਇਸ ਵਾਰੀ ਕੱਪੜੇ ਸਾਰੇ ਉਹਨੂੰ ਹੀ ਦੇਣੇ ਨੇ, ਕਿਉਂਕਿ ਪਿਛਲੀ ਵਾਰੀ ਮੈਂ ਨਵੇਂ ਹੀ ਲਈਆਂ ਜੈਕਟਾਂ, ਸਵੈਟਰਾਂ। ਬਹੁਤ ਅੱਛਾ ਕੀਤਾ ਈ।
ਤੁਸੀਂ ਇਸ ਗੱਲ ਤੇ ਵੀ ਨਹੀਂ ਲੜਨਾ ਮੇਰੇ ਨਾਲ?
ਇਹ ਗੱਲ ਲੜਨ ਵਾਲੀ ਹੈ?
ਹਾਏ ਅੱਲਾ, ਤੁਸੀਂ ਨਹੀਂ ਮੈਨੂੰ ਖੁਸ਼ ਰੱਖ ਸਕਦੇ। ਮੈਂ ਤੰਗ ਆ ਗਈ ਹਾਂ, ਮੈਂ ਆਵਾਜ਼ਾਰ ਹੋ ਗਈ ਹਾਂ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਉੱਤੋਂ। ਮੈਂ ਵੀ ਚਾਹੁੰਦੀ ਹਾਂ, ਜਦੋਂ ਸਾਡੀਆਂ ਸਾਰੀਆਂ ਸਹੇਲੀਆਂ ਮਹੱਲੇ ਦੀਆਂ ਇਕੱਠੀਆਂ ਹੋ ਕੇ ਬਹਿੰਦੀਆਂ ਨੇ ਨਾ, ਤੇ ਸਾਰੀਆਂ ਆਪਣੇ ਬੰਦੇ ਦੀਆਂ ਬੁਰਾਈਆਂ ਕਰਦੀਆਂ ਹੈ।
ਹਾਂ।
ਨਹੀਂ ਮੇਰੇ ਬੰਦੇ ਦੇ ਮੋਬਾਈਲ 'ਚ WhatsApp ਆਇਆ ਹੈ, ਨਹੀਂ ਮੇਰੇ ਬੰਦੇ ਦੇ ਮੋਬਾਈਲ 'ਚ ਫਲਾਨੀ ਕੁੜੀ ਦਾ ਨੰਬਰ ਹੈ, ਨਹੀਂ ਫਲਾਨੀ ਕੁੜੀ ਦੇ ਵੀਡੀਓ ਕਾਲ ਦੇ ਉੱਤੇ ਗੱਲ ਕਰਦਾ ਮੇਰੇ ਨਾਲ। ਤੇ ਮੈਂ ਕੀ ਕਵਾਂ ਉਹਨਾਂ ਨੂੰ?
ਕੀ ਕਹਿਣਾ ਤੂੰ? ਤੂੰ ਦੱਸ, ਮੇਰਾ ਬੰਦਾ ਇੰਜ ਦਾ ਵਾ, ਮੇਰਾ ਬੰਦਾ ਇੰਜ ਵੇ, ਮੇਰਾ ਬੰਦਾ ਇੰਜ ਵੇ। ਤੂੰ ਦੱਸ, ਤੂੰ ਤੈਨੂੰ ਦੱਸਣ ਨਹੀਂ ਕੀ ਹਰਜ ਹੈ?
ਕੋਈ ਗੱਲ ਹੀ ਹੈ ਨਹੀਂ ਕਰਨ ਵਾਲੀ, ਮੈਂ ਕੀ ਦੱਸਾਂ ਉਹਨੂੰ?
ਉਹ ਹੁਣ ਤੂੰ ਚਾਹਨੀ ਕੀ ਹੈ? ਤੂੰ ਖੁਸ਼ ਕਿਵੇਂ ਰਵੇਂਗੀ?
ਮੈਂ ਚਾਹੁੰਦੀ ਹਾਂ ਤੁਸੀਂ ਮੇਰੇ ਨਾਲ ਲੜੋ।
ਇਹ ਤੇਰੀ ਖੁਆਇਸ਼ ਹੈ?
ਇਹ ਮੇਰੀ ਖੁਆਇਸ਼।
ਇਹ ਤੇਰੀ ਖੁਸ਼ੀ ਹੈ?
ਇਹ ਕੋਈ ਜ਼ਿੰਦਗੀ ਤਾਂ ਨਹੀਂ, ਸਿੱਧੇ ਸਿੱਧੇ ਉ- ਉਠੋ ਕੰਮ ਤੇ ਚਲੋ ਜੋ, ਸਿੱਧਾ ਸਿੱਧਾ ਮਤਲਬ ਹਾਂਜੀ ਜੀ, ਅੱਛਾ ਜੀ, ਇਲਾਵਾ ਤੋਂ ਗੱਲ ਹੀ ਕੋਈ ਨਹੀਂ ਹੈਗਾ।
ਜਦੋਂ ਬੁੱਢੀਆਂ ਘਰ 'ਚ ਵਸਾਣੀਆਂ ਹੋਣ, ਰੱਖਣੀਆਂ ਹੋਣ ਨਾ, ਫਿਰ ਇੰਜ ਨਹੀਂ ਕਰੀਦਾ ਹੁੰਦਾ, ਫਿਰ ਲੜਾਈ ਝਗੜੇ ਕਰੀਦੇ ਹੁੰਦੇ।
ਆ ਮੇਰੇ ਦੋਸਤ ਅਕਸਰ ਮੈਨੂੰ ਗੱਲ ਸੁਣਾਉਂਦੇ ਨੇ, ਅੱਜ ਤੇਰੀ ਭਾਬੀ ਨਾਲ ਲੜਾਈ ਹੋ ਗਈ ਏ, ਅੱਜ ਉਹਨੂੰ ਮੈਂ ਚਾਹ ਦਾ ਕਿ ਉਹਨੇ ਚਾਹ ਨਹੀਂ ਦਿੱਤੀ, ਮੈਂ ਕੱਪ ਥੱਲੇ ਚੁੱਕ ਕੇ ਮਾਰਿਆ ਵਾ, ਅੱਜ ਮਿੱਠਾ ਘੱਟ ਸੀ, ਅੱਜ ਫਲਾਣ ਘੱਟ ਸੀ, ਅੱਜ ਮਿਰਚਾਂ ਤੇਜ਼ ਸਨ।
ਹਾਂ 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 ਹਾਂ।
ਤੇ ਮੈਂ ਉਹਨੂੰ ਕਹਿੰਦਾ ਤੁਸੀਂ ਬੇਵਕੂਫੀ ਕਰਦੇ ਹੋ, ਇਹਨਾਂ ਗੱਲਾਂ ਤੋਂ ਤੇ ਲੜੀਦਾ ਹੀ ਨਹੀਂ।
ਕਿਉਂ?
ਆ ਪਰਸੋਂ ਤੂੰ ਸਾਲਣ ਬਣਾਇਆ ਸੀ, ਉਹਦੇ 'ਚ ਕਿੰਨਾ ਨਮਕ ਤੇਜ਼ ਸੀ, ਕਿਉਂ ਪਾਇਆ ਸੀ?
ਹਾਂਜੀ, ਮੈਂ ਜਾਣ ਕੇ ਪਾਇਆ ਸੀ ਕਿ ਤੁਸੀਂ ਮੇਰੇ ਨਾਲ ਲੜੋ।
ਆਇਆ ਤੇ ਵੇਖ ਨਾ ਨਮਕ ਤੇਜ਼ ਪੈ ਗਿਆ ਨਾ, ਤੇ ਮੈਂ ਵੀ ਚੁੱਪ ਕਰਕੇ ਖਾ ਲਿਆ।
ਹਾਂ,
ਮੈਂ ਕਿਹਾ ਚੱਲ ਅੱਜ ਪਿਆ, ਕੱਲ ਨਹੀਂ ਪਏਗਾ।
ਇਹੀ ਤੇ ਮੁਸੀਬਤ ਹੈ ਨਾ, ਇਹੀ ਤੇ ਸਿਆਪਾ ਹੈ ਨਾ। ਮੈਂ ਕਿਸੇ ਗੱਲ ਨਾਲ ਤੁਹਾਡੇ ਨਾਲ ਕਿਸੇ ਗੱਲ ਤੋਂ ਲੜਾਂ ਤੇ ਸਹੀ ਨਾ ਤੁਹਾਡੇ ਨਾਲ।
ਹੂੰ ਹਾਂ,
ਤੁਸੀਂ ਮੈਨੂੰ ਇਹ ਦੱਸੋ, ਇਹ ਤੁਹਾਨੂੰ ਕੋਈ ਕੁੜੀ ਸ਼ੁੜੀ, ਕੋਈ ਚੱਕਰ ਸ਼ੱਕਰ, ਕੋਈ ਬਾਹਰ ਕੋ ਹੈ ਨਾ ਹੈ ਨਾ ਹੈ ਨਾ?
ਬਿਲਕੁਲ ਨਹੀਂ।
ਨਹੀਂ?
ਮੈਨੂੰ ਦੋਸਤ ਅਕਸਰ ਕਹਿੰਦੇ ਨੇ, ਯਾਰ ਤੇਰਾ ਚੱਕਰ ਹੀ ਨਹੀਂ ਹੈ, ਤੂੰ ਮੈਨੂੰ ਤੂੰ ਤਾਂ ਖੁਸਰਾ ਲੱਗਣਾ।
ਅੱਛਾ ਅੱਛਾ, ਵੱਡੀਆਂ ਗੱਲਾਂ ਨਾ ਸੁਣਾਓ ਮੈਨੂੰ।
ਭਾਈ
ਦੋਸਤ ਕਹਿੰਦੇ ਨੇ ਤੁਹਾਡੇ, ਮੈਨੂੰ ਪਤਾ ਤੁਹਾਡੇ ਕੋਲ ਦੂਸਰਾ ਮੋਬਾਈਲ ਹੈ, ਦੂਜਾ ਮੋਬਾਈਲ ਰੱਖਿਆ ਹੈ ਨਾ ਤੁਸੀਂ ਚੋਰੀ ਜਿਹਦੇ ਨਾਲ ਗੱਲਾਂ ਕਰਦੇ ਹੋ।
ਕਿਹੜਾ ਕਿੰਨੇ ਕਿਹਦੇ ਨਾਲ ਮੈਂ ਚੋਰੀ ਗੱਲਾਂ ਕਰਨੀ ਹੈ, ਮੈਨੂੰ ਇਹ ਤਾਂ ਦੱਸ ਨਾ।
ਇੱਕ ਤੇ ਮੋਬਾਈਲ ਹੋ ਗਿਆ ਐ,
ਐ ਉਹ ਅੰਦਰ ਪਿਆ ਹੀ ਮੈਂ ਰੱਖ ਕੇ ਆਇਆ। ਆਹੋ,
ਹਾਂਜੀ, ਤੇ ਦੂਸਰਾ ਮੋਬਾਈਲ ਕਿਹੜਾ ਰੱਖਿਆ ਜੀ? ਵਿਖਾਓ।
ਅੱਲਾ ਦੀ ਕਸਮ ਹੈ ਦੂਜਾ ਮੋਬਾਈਲ ਕੋਈ ਨਹੀਂ ਹੈਗਾ।
ਮੈਂ ਚੈੱਕ ਹੀ ਕਰਨਾ, ਮੈਂ ਸਿਰਫ ਵੇਖਣਾ ਕਿ ਕਿੰਨੀਆਂ ਕੁੜੀਆਂ ਦੇ ਨੰਬਰ ਨੇ ਵਿੱਚ।
ਉਹ ਤੇਰੀ ਜਾਨ ਦੀ ਕਸਮ ਹੈ, ਮੇਰੀ ਜ਼ਿੰਦਗੀ, ਮੇਰੇ ਕੋਲ ਦੂਜਾ ਮੋਬਾਈਲ ਹੈ ਹੀ ਨਹੀਂ। ਹੁੰਦਾ ਤੇ ਤੇਰੇ ਸਾਹਮਣੇ ਹੋਣਾ ਸੀ ਉਹ ਵੀ।
ਇਸ ਮੋਬਾਈਲ ਦੇ ਤੇ ਮੈਂ ਸਾਰੇ ਨੰਬਰ ਚੈੱਕ ਕੀਤੇ ਨੇ। ਮੈਂ ਸਮਝਿਆ ਸ਼ਾਇਦ ਬੰਦਿਆਂ ਦੇ ਨਾਮ ਤੋਂ ਕੁੜੀਆਂ ਦੇ ਨਾਮ ਸੇਵ ਕੀਤੇ ਹੁੰਦੇ ਨੇ, ਅਕਸਰ ਬੰਦੇ ਕਰਦੇ ਨੇ ਨਾ।
ਉਹ ਨਹੀਂ, ਮੈਂ ਨਹੀਂ ਕਰਦਾ।
ਮੈਂ ਸਾਰਿਆਂ ਦੇ ਨੰਬਰਾਂ ਤੇ ਫੋਨ ਕੀਤਾ, ਅੱਗੋਂ ਬੰਦੇ ਹੀ ਬੋਲੇ ਨੇ।
ਮੇਰੇ ਮੇਰੇ ਦੋਸਤ ਨੇ, ਉਹਨਾਂ ਨੇ ਨੰਬਰ ਸੇਵ ਕੀਤੇ ਹੋਏ ਨੇ, ਅਬ ਸਿਆਪਾ ਵਨ, ਸਿਆਪਾ ਟੂ, ਮੁਸੀਬਤ।
ਹਾਂ, ਤੇ ਤੁਸੀਂ ਵੀ ਮੇਰਾ ਨਾਮ ਇਸ ਤਰ੍ਹਾਂ ਦਾ ਕੋਈ ਲਿਖ ਕੇ ਤੇ ਕੋ ਫੱਫੇ ਕੁੱਟਣ ਜਾਂ ਇਸ ਤਰ੍ਹਾਂ ਕੋ ਮਤਲਬ ਲਿਖ ਕੇ ਤੇ ਤੁਸੀਂ ਸੇਵ ਕਰੋ ਨਾ, ਤਾਂ ਕਿ ਮੈਂ ਨਾਮ ਦੇਖ ਕੇ ਤੇ ਮੈਂ ਤੁਹਾਡੇ ਨਾਲ ਲੜਾਂ।
ਕਿਉਂ? ਓਏ ਹੋਏ, ਮੈਂ ਕਿਉਂ ਸੇਵ ਕਰਾਂ ਜਦੋਂ ਮੈਨੂੰ ਜ਼ਰੂਰਤ ਹੀ ਨਹੀਂ ਐ ਇਸ ਚੀਜ਼ ਦੀ? ਤੂੰ ਕਿਉਂ ਪਾਗਲ ਹੋ ਗਈ? ਹੁਣ ਕੱਲ ਗੁਸਲਖਾਨੇ 'ਚ ਮੈਂ ਨਹਾ ਰਿਹਾ ਸਾਂ, ਮੇਰਾ ਪੈਰ ਆਇਆ ਤੇ ਮੈਂ ਇੰਜ ਸਲਿੱਪ ਹੋਇਆ ਜਿਵੇਂ ਥੱਲੇ ਕਿਸੇ ਨੇ ਉਹਨੂੰ ਤੇਲ ਸੁੱਟਿਆ ਦਾ।
ਹਾਂ ਹਾਂ।
ਤੇ ਮੈਂ ਉੱਠਿਆ ਤੇ ਮੈਂ ਕੀ ਲੜਦਾ, ਉੱਥੇ ਤੇਲ ਸੁੱਟਿਆ ਸੀ ਤੇ ਫਿਰ ਮੈਂ ਕਿਉਂ ਡਿੱਗਿਆ?
ਨਹੀਂ, ਫੇਸ ਵਾਸ਼ ਡੋਲਿਆ ਸੀ।
ਐ ਲੈ ਵੇਖਿਆ ਨਾ, ਤੇ ਮੈਂ ਮੈਨੂੰ ਅੰਦਾਜ਼ਾ ਸੀ ਕਿ ਕੋਈ ਸ਼ਾਇਦ ਡੁੱਲੀ ਐ, ਨਹੀਂ ਮੈਨੂੰ ਪਤਾ ਕੀ ਡੁੱਲਿਆ, ਲੇਕਿਨ ਮੈਂ ਬਰਦਾਸ਼ਤ ਕਰ ਗਿਆ।
ਤੇ ਤੁਸੀਂ ਇਸ ਗੱਲ ਤੋਂ ਮੇਰੇ ਨਾਲ ਲੜਨਾ ਸੀ ਨਾ ਆ ਕੇ।
ਓਏ ਹੋਏ, ਲੜਾਈ ਵਜ੍ਹਾ ਵਜ੍ਹਾ ਵੀ ਤੇ ਹੋਵੇ ਨਾ ਲੜਾਈ ਦੀ।
ਮੈਨੂੰ ਇਹ ਵਾਲੀ ਜ਼ਿੰਦਗੀ ਨਹੀਂ ਚਾਹੀਦੀ। ਮੈਂ ਚਾਹੁੰਦੀ ਹਾਂ ਕਿ ਸਵੇਰੇ ਸਵੇਰੇ ਉੱਠਦੇ ਆ ਸਾਡੇ ਘਰ ਹੀ ਹਾ ਹਾ ਖਲਾਰਾ ਪਿਆ ਹੋਵੇ, ਇੱਕ ਦੂਸਰੇ ਨੂੰ ਗਾਲਾਂ ਪੈ ਰਹੀਆਂ ਹੋਣ, ਲੜਾਈ ਝਗੜੇ ਹੋ ਰਹੇ ਹੋਣ, ਬੱਚੇ ਹੱਥੀਂ ਪਏ ਹੋਣ। ਮੈਂ ਇਹ ਚਾਹੁੰਦੀ ਹਾਂ। ਇਹ ਕੋਈ ਜ਼ਿੰਦਗੀ ਥੋੜੀ ਹੈ।
ਅੱਜ ਤੇਰੀ ਤਬੀਅਤ ਨੂੰ ਆਤੰਕਵਾਦੀ ਟਾਈਪ ਹੋਈ ਦੀ, ਆਤੰਕਵਾਦੀ ਹੋਈ ਪਈ ਹੈ ਤੂੰ।
ਮੈਂ ਤੁਹਾਨੂੰ ਦੱਸ ਦਿੱਤਾ ਜੀ,
ਅੱਜ ਤੇਰੇ ਤਬੀਅਤ ਨਾ ਕੋਈ ਬੰਬ ਬੰਬ ਚੱਲ ਰਹੇ ਨੇ, ਪਟਾਕੇ ਚੱਲ ਰਹੇ ਨੇ, ਤੂੰ ਲੜਨਾ ਚਾਹ ਰਹੀ ਹੈ। ਲੇਕਿਨ ਇਹਦੇ ਵਿੱਚ ਹੁਣ ਮੈਂ ਕੀ ਕਰ ਸਕਦਾ ਵਾਂ ਜਦੋਂ ਮੈਨੂੰ ਤੇਰੇ ਤੇ ਗੁੱਸਾ ਨਹੀਂ ਆਉਂਦਾ?
ਤੁਹਾਡੇ ਤੁਹਾਡੇ ਕੋਲੋਂ ਨਾ ਮੇਰੀ ਥੋੜੀ ਜਿੰਨੀ ਖੁਸ਼ੀ ਵੀ ਜਿਹੜੀ ਹੈ ਨਾ ਬਰਦਾਸ਼ਤ ਨਹੀਂ ਹੋ ਰਹੀ।
ਅੱਛਾ, ਉਹ ਤੁਹਾਡੀ ਕਿਹੜੀ ਥੋੜੀ ਜਿਹੀ ਖੁਸ਼ੀ ਮੈਂ ਪੂਰੀ ਕਰ ਦੇਣਾ?
ਮੇਰੀ ਇਹੀ ਖੁਸ਼ੀ ਹੈ ਕਿ ਤੁਸੀਂ ਮੇਰੇ ਨਾਲ ਲੜੋ, ਤੁਸੀਂ ਮੇਰੇ ਨਾਲ ਲੜਾਈ ਕਰੋ, ਝਗੜਾ ਕਰੋ, ਗੱਲ ਤਲਾਕ ਤੱਕ ਪਹੁੰਚੇ।
ਤੁਹਾਡੇ ਨਾਲ ਕੁੜੀ ਕੋਈ ਕਿਉਂ ਨਹੀਂ ਫਸ ਰਹੀ? ਕੀ ਮਤਲਬ, ਮੈਨੂੰ ਇਹ ਦੱਸੋ। ਤੁਹਾਡੇ ਮਗਰ ਕੋਈ ਕੁੜੀ ਨਹੀਂ? ਕਾਲਜ 'ਚ ਮੇਰੇ ਮਗਰ ਤੇ ਦਸ ਮੁੰਡੇ ਸਨ।
ਤੇਰੇ ਮਗਰ?
ਹਾਂ।
ਉਹ ਵਿਆਹ ਤੋਂ ਪਹਿਲੇ ਸਨ ਨਾ, ਤੇ ਹੁਣ ਇਸ ਗੱਲ ਤੋਂ ਮੈਂ ਕੀ ਤੇਰੇ ਨਾਲ ਲੜਾਂ? ਜਾਂ ਤੇ ਵਿਆਹ ਤੋਂ ਬਾਅਦ ਹੁੰਦਾ ਜਦੋਂ ਮੈਂ ਤੈਨੂੰ ਪੁੱਛਾਂ ਵੀ। ਵਿਆਹ ਤੋਂ ਪਹਿਲੇ ਠੀਕ ਹੈ, ਕੋਈ ਨੋ ਪ੍ਰੋਬਲਮ।
ਉਹ ਤੁਹਾਨੂੰ ਪਤਾ ਉਹ ਪਿਛਲੀ ਗਲੀ ਵਾਲਾ ਮਨੀਰ ਨਹੀਂ?
ਆਹੋ।
ਉਹ ਕਬੂਤਰ ਉਡਾਨ ਚੜ੍ਹਦਾ ਨਾ ਕੋਠੇ ਤੇ, ਤੇ ਮੈਨੂੰ ਇਸ਼ਾਰੇ ਕਰਦਾ।
ਹਾਂ ਹਾਂ। ਆ ਹੁਣ?
ਹਾਂ।
ਇਹ ਸ਼ਾਦੀ ਤੋਂ ਬਾਅਦ?
ਹਾਂ।
ਉਹ ਮਨੀਰ?
ਹਾਂ।
ਉਹ ਨਹੀਂ, ਉਹ ਟੀਰਾ ਵਾ, ਤੈਨੂੰ ਵੈਸੇ ਲੱਗਦਾ ਤੈਨੂੰ ਇਸ਼ਾਰੇ ਕਰਦਾ ਹੋਣਾ ਐ। ਉਹ ਟੀਰਾ ਵਾ, ਉਹ ਕਬੂਤਰ ਉਡਾਉਂਦਾ, ਮੈਨੂੰ ਪਤਾ ਨਾ ਉਹਦਾ।
ਕਿਸੇ ਗੱਲ ਤੋਂ ਤੇ ਲੜ ਲਓ ਬਸ।
ਨਹੀਂ ਤੇ ਇਹਦੇ ਵਿੱਚ ਮਨਾ ਮਤਲਬ ਲੜਨ ਵਾਲੀ ਕਿਹੜੀ ਗੱਲ? ਮੈਨੂੰ ਪਤਾ ਮਨੀਰਾ ਟੀਰਾ ਵਾ ਉਹ।
ਕੋਈ ਲੜਾਈ ਦੀ ਵਜ੍ਹਾ? ਅੱਛਾ, ਮੇਰੀ ਗੱਲ ਸੁਣੋ।
ਹੂੰ।
ਮੇਰੀ ਉਸ
ਇਹ ਹੋਈ ਨਾ ਗੱਲ, ਪਿਆਰ ਨਾਲ ਕਰਨੀ, ਇਹ ਅੱਛੀ ਜ਼ਿੰਦਗੀ ਹੈ।
ਮੇਰੀ ਸਹੇਲੀ ਨਹੀਂ ਨਾਜ਼ੀਆ, ਨਾਜ਼ੀਆ ਦਾ ਜਾਣਦੇ ਹੋ ਨਾ ਤੁਸੀਂ?
ਆਹੋ। ਉਹ ਆਹੋ, ਬਿੱਲੀਆਂ ਅੱਖਾਂ ਲਈ।
ਆਹੋ, ਅੱਛਾ ਉਹ ਹਾਂ।
ਉਹ ਨੈਣ ਨਕਸ਼ ਬੜੇ ਤਿੱਖੇ ਜਿਹੇ ਨੇ। ਬਰੀਕ ਨੱਕ।
ਹਨਾ?
ਸੁਰਾਈ ਵਾਲੀ ਕਰਦਾ।
ਅ, ਦੇਖਿਆ ਤੁਸੀਂ ਤੇ ਮੈਨੂੰ ਕਹਿੰਦੇ ਹੋ ਕਿਸੇ ਨੂੰ ਵੇਖਦਾ ਨਹੀਂ।
ਹਾਂ ਹਾਂ। ਨਹੀਂ ਨਹੀਂ, ਤੇਰੀ ਸਹੇਲੀ ਹੈ, ਵੇਖਿਆ ਵਾ ਉਹਨੂੰ ਮੈਂ।
ਹਾਂ, ਅੱਛਾ, ਉਹ ਉਹਨੂੰ ਨਾ ਮੈਂ ਤੁਹਾਡਾ ਨੰਬਰ ਦੇ ਦਿੰਨੀ ਆ।
ਕਾਹਦੇ ਵਾਸਤੇ?
ਉਹ ਤੁਹਾਨੂੰ ਮੈਸੇਜ ਕਰੇਗੀ, ਵਟਸਐਪ ਕਰੇਗੀ ਤੇ ਵੀਡੀਓ ਕਾਲ ਤੁਸੀਂ ਮੇਰੇ ਤੋਂ ਲੁਕ ਲੁਕ ਕੇ ਉਹਦੀ ਵੀਡੀਓ ਕਾਲ ਸੁਣਨਾ। ਮੈਂ ਤੁਹਾਡੇ ਨਾਲ ਲੜਾਂਗੀ ਇਹਨਾਂ ਗੱਲਾਂ ਦੇ ਉੱਤੋਂ।
ਤੈਨੂੰ ਸ਼ਰਮ ਤੇ ਨਹੀਂ ਆਉਂਦੀ?
ਕਿਉਂ?
ਮੈਂ ਉਹਨੂੰ ਭੈਣਾਂ ਹਾਰ ਸਮਝਣਾ ਵਾ।
ਕਿਹਨੂੰ?
ਤੇਰੀ ਸਹੇਲੀ ਹੈ।
ਭੈਣਾਂ ਹਾਰ ਸਮਝਣਾ ਨਾ, ਭੈਣ ਤੇ ਨਹੀਂ ਨਾ।
ਭੈਣ ਭੈਣ ਹੀ ਉਹ, ਮੈਂ ਸਾਲੀ ਟਾਈਪ ਹੀ ਸਮਝਣਾ ਉਹਨੂੰ, ਸਾਲੀ ਗਈ ਹੈ। ਹੁਣ ਉਹਦੇ 'ਚ ਲੜਨ ਵਾਲੀ ਕਿਹੜੀ ਗੱਲ? ਵੈਸੇ ਮੈਂ ਉਹਨੂੰ ਵੇਖਿਆ ਵਾ, ਤੈਨੂੰ ਦੱਸਿਆ। ਹੁਣ ਤੂੰ ਸਹੇਲੀਆਂ ਮੈਨੂੰ ਕਹੇਂਗੀ ਉਹਨਾਂ ਨਾਲ ਸੈੱਟ ਹੋ।
ਮੈਂ ਸੈੱਟ ਹੋ ਗਈ ਮਤਲਬ?
ਮੈਂ ਪਾਗਲ ਆ ਤੂੰ?
ਮੈਂ ਚਾਹਨੀ ਆ ਕਿ ਮੈਂ ਕੋ ਤੁਹਾਡੀ ਕੋਈ ਚੋਰੀ ਫੜਾਂ, ਜਿਸ ਗੱਲ ਤੋਂ ਮੈਂ ਤੈਨੂੰ ਤੁਹਾਡੇ ਨਾਲ ਲੜਾਂ।
ਓਏ ਮੇਰਾ ਦਿਮਾਗ ਨਾ ਖਾ, ਮੇਰਾ ਦਿਮਾਗ ਨਾ ਖਾ, ਰੋਟੀ ਖਵਾ ਦੇ।
ਇਹ ਸਕੂਨ ਦੀ ਜ਼ਿੰਦਗੀ ਮੈਨੂੰ ਨਹੀਂ ਬਰਦਾਸ਼ਤ ਹੋ ਰਹੀ ਨਾ। ਕਿੱਥੋਂ? ਮੈਂ ਤੇ ਅੱਜ ਪਕਾਈ ਕੋਈ ਨਹੀਂ।
ਚੱਲ ਫਿਰ ਮੈਂ ਕੀ ਖਾਣਾ, ਮੈਂ ਬਾਜ਼ਾਰੋਂ ਲੈ ਕੇ ਆ।
ਬਾਜ਼ਾਰੋਂ ਕਿ- ਕਿੱਧਰ ਚੱਲੇ ਹੋ? ਬਾਜ਼ਾਰੋਂ ਕਿਉਂ ਲੈ ਕੇ ਆਓ? ਮੈਨੂੰ ਤਲਾਕ ਦਿਓ, ਮੈਂ ਨਹੀਂ ਜੇ ਰਹਿਣਾ ਇਸ ਘਰ ਦੇ ਵਿੱਚ ਹੁਣ।
ਤੈਨੂੰ ਤਲਾਕ ਚਾਹੀਦੀ?
ਹਾਂ।
ਚੱਲ ਫਿਰ ਤੂੰ ਆਰਾਮ ਨਾਲ, ਮੈਂ ਵਟਸਐਪ ਤੇ ਕਰ ਦੇਵਾਂਗਾ।
ਵਾਟ?
ਮੈਂ ਇੱਥੇ ਨਹੀਂ ਤੈਨੂੰ ਕਰ ਸਕਦਾ, ਮੈਂ ਆਰਾਮ ਨਾਲ ਤੇਰੇ ਅੰਮੀ ਅੱਬੂ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਨਾ ਗਿਆ। ਚੱਲ।
ਨਹੀਂ ਨਹੀਂ ਨਹੀਂ, ਮੈਨੂੰ ਹੁਣੇ ਤਲਾਕ ਚਾਹੀਦੀ ਇੱਥੇ, ਮੈਂ ਨਹੀਂ ਰਹਿਣਾ ਇੱਥੇ।
ਕੈਸੀ ਕੈਸੀ ਔਰਤ, ਜਾ ਮੈਨੂੰ ਹੁਣ ਸੌਣ ਦੇ ਮੈਂ।
ਕਿੱਧਰ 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 ਕਿੱਧਰ, ਕਿਹੜੇ ਪਾਸੇ ਕਿੱਧਰ? ਇੱਧਰ ਮੈਂ ਤਲਾਕ ਮੰਗ ਰਹੀ ਹੈ, ਇਹਦੇ ਤੋਂ ਇੰਪੋਰਟੈਂਟ ਕੋਈ ਕੰਮ ਹੈਗਾ?
ਹੈਂ?
ਇਹਦੇ ਤੋਂ ਕੋਈ ਜ਼ਰੂਰੀ ਕੰਮ ਹੈਗਾ ਕਿ ਨਹੀਂ ਹੈਗਾ?
ਕੋਈ ਕੰਮ ਨਹੀਂ ਹੈਗਾ।
ਤੇ ਫਿਰ ਤਲਾਕ ਦੇ, ਮੈਂ ਨਹੀਂ ਰਹਿਣਾ ਇੱਥੇ।
ਮੈਨੂੰ ਤੇਰਾ ਸ਼ਕਲ ਵੇਖ ਕੇ ਗੁੱਸਾ ਹੀ ਨਹੀਂ ਆਉਂਦਾ, ਮੈਨੂੰ ਪਿਆਰ ਆਉਂਦਾ। ਮੈਂ ਕਿਵੇਂ ਤੇਰੇ ਨਾਲ ਲੜਾਂ?
ਬਸ ਕਰ, ਬਸ ਕਰ, ਬਸ ਕਰ, ਮੈਂ ਨਹੀਂ ਉਹ ਰਹਿਣਾ, ਤਲਾਕ ਲੈਣੀ।
ਅੱਛਾ ਚੱਲ ਛੱਡ, ਮੈਨੂੰ ਨਾ ਤੂੰ ਕੋਈ ਕੱਪੜੇ ਕੁਪੜੇ ਧੋਣ ਵਾਲੇ ਹੈ ਨੇ ਤੇ ਦੱਸ, ਮੈਂ ਚੱਲਾਂ ਵਾਂ, ਮੈਂ ਵਾਸ਼ਿੰਗ ਮਸ਼ੀਨ ਲਾ ਲਵਾਂ, ਦੱਸ ਨਾ।
ਕੋ ਖੁਦਾ ਦਾ ਖੌਫ ਕਰ, ਲਾ ਵਾਸ਼ਿੰਗ ਮਸ਼ੀਨ ਤੇ ਭਾਵੇਂ ਭਾਂਡੇ ਧੋ, ਮੈਂ ਨਹੀਂ ਉਹ ਰਹਿਣਾ ਇਸ ਘਰ ਦੇ ਵਿੱਚ, ਮੈਂ ਤਲਾਕ ਲੈਣੀ। ਮੈਂ ਤੈਨੂੰ ਕਹਿਤਾ ਹੀ ਮੈਂ।
ਕਿੰਨੇ? ਰਾਤ ਦਾ ਵੇਖ ਨੌ ਵੱਜ ਗਏ ਨੇ, ਇਸ ਟਾਈਮ ਦੁਕਾਨਾਂ ਬੰਦ ਆ।
ਤੇ ਇਸ ਟਾਈਮ ਤਲਾਕ ਨਹੀਂ ਹੁੰਦੀ?
ਕਿੱਥੋਂ ਤੈਨੂੰ ਤਲਾਕ ਲਿਆ ਕੇ ਦਿਆਂ?
ਦੁਕਾਨ ਤੋਂ ਲਿਆ ਕੇ ਦੇਣੀ?
ਤੇ ਹੋਰ ਕਿੱਥੋਂ ਲਿਆਣੀ?
ਮੈਨੂੰ ਨਹੀਂ ਪਤਾ, ਮੈਂ ਨਹੀਂ ਰਹਿਣਾ ਇਸ ਘਰ ਦੇ ਵਿੱਚ, ਮੈਨੂੰ ਆ ਖਾਮੋਸ਼ੀ ਵੱਢ ਖਾਂਦੀ ਏ, ਮੈਂ ਨਹੀਂ ਰਹਿਣਾ ਇੱਥੇ।
ਤੇ ਗਾਣੇ ਲਾ ਇੱਥੇ, ਟੇਪ ਲਾ ਉੱਥੇ, ਡੈਕ ਲਾ, ਸਕੂਨ ਨਾਲ ਗਾਣੇ ਸੁਣ।
ਮੈਨੂੰ ਤੂੰ ਤਲਾਕ ਦੇ, ਸੌ ਗੱਲਾਂ ਦੀ ਇੱਕ ਗੱਲ ਏ, ਮੈਂ ਨਹੀਂ ਰਹਿਣਾ ਇੱਥੇ।
ਜਾਂ ਭਾਂਡਾ ਲਿਆ।
ਕੀ ਕਰਨਾ?
ਆ ਮੇਰੀ ਸ਼ੋਰੇ ਵਾਲੀ ਤਲਾਕ ਆ, ਮੈਂ ਤੈਨੂੰ ਡੁੱਲ ਨਾ ਜਾਵੇ।
ਸ਼ੋਰ।
ਪਾਗਲ ਹੋ ਗਈ ਹੈ ਤੂੰ? ਇਹੋ ਜਿਹੀਆਂ ਗੱਲਾਂ ਮੂੰਹ ਚੋਂ ਕੱਢਦੇ ਆ ਬੰਦੇ ਨੂੰ ਸੌ ਵਾਰੀ ਸੋਚਣਾ ਚਾਹੀਦਾ, ਗੁਨਾਹ ਹੁੰਦਾ ਵਾ।
ਕੀ ਸੋਚਾਂ, ਕੀ ਕੀ ਸੋਚਾਂ, ਕੀ ਕੀ?
ਕਿੱਡੀ ਅੱਛੀ ਲੱਗਣੀ ਮੈਨੂੰ ਇੰਜ ਇੰਜ ਕਰਦੀ, ਇੰਜ ਇੰਜ ਕਰਦੀ, ਕਿੱਡੀ ਅੱਛੀ ਲੱਗਣੀ।
ਇਹਨੂੰ ਕਹਿੰਦੇ ਨੇ ਛਿਬੀਆਂ ਦੇਣਾ। ਜਦੋਂ ਬੰਦੇ ਨੂੰ ਇੰਜ ਦੀ ਇੰਜ ਕਰੋ ਨਾ ਤੇ ਬੰਦੇ ਦੇ ਪਾਰਾ ਹਾਈ ਹੁੰਦਾ, ਬੰਦੇ ਨੂੰ ਗੁੱਸਾ ਆਉਂਦਾ, ਬੰਦਾ ਗੁੱਸੇ 'ਚ ਲਾਲ ਹੋ ਕੇ ਬੁੱਢੀ ਨੂੰ ਮਾਰਦਾ ਫਿਰ।
ਤੂੰ ਮੇਰੀ ਜ਼ਿੰਦਗੀ ਹੈ, ਮੈਨੂੰ ਤੇਰੇ ਤੋਂ ਗੁੱਸਾ ਨਹੀਂ ਆਉਂਦਾ, ਮੈਨੂੰ ਪਿਆਰ ਆਉਂਦਾ ਤੇਰੇ ਤੇ।
ਮੇਰੇ ਤੇ ਪਿਆਰ ਆਂਦਾ ਨਾ?
ਆਉਂਦਾ ਵਾ।
ਮੈਨੂੰ ਤਲਾਕ ਦੇ ਦੇ ਫਿਰ।
ਮੈਂ ਨਹੀਂ ਦੇਣੀ।
ਕਿਉਂ?
ਮੇਰੀ ਮਰਜ਼ੀ।
ਕਿਉਂ ਤੇਰੀ ਮਰਜ਼ੀ?
ਮੇਰੀ ਬੀਵੀ ਮੇਰੀ ਮਰਜ਼ੀ, ਮੇਰੀ ਤਲਾਕ ਮੇਰੀ ਮਰਜ਼ੀ।
ਵਜ੍ਹਾ ਕੀ ਹੋਈ? ਮੈਂ ਰਹਿਣਾ ਹੀ ਨਹੀਂ।
ਬਿਲਾ ਵਜ੍ਹਾ।
ਮੈਂ ਰਹਿਣਾ ਹੀ ਨਹੀਂ ਇਸ ਘਰ ਦੇ ਵਿੱਚ। ਨਹੀਂ, ਮੈਂ ਨਹੀਂ ਰਹਿਣਾ, ਮੈਨੂੰ ਤਲਾਕ ਦੇ।
ਕਿੱਥੇ ਰਹਿਣਾ ਚਾਹੁੰਦੀ ਹੈ?
ਮੈਂ ਆਪਣੇ ਮਾਪਿਆਂ ਘਰ ਰਹਾਂ।
ਚੱਲ ਆ ਉੱਥੇ ਚੱਲੀਏ।
ਕਿੱਥੇ?
ਉੱਥੇ ਰਹਿੰਦੇ ਤੇਰੇ ਅੰਮੀ ਅੱਬੂ ਵੱਲ।
ਕਿ ਕਿਉਂ?
ਕੋਈ ਗੱਲ ਨਹੀਂ, ਉੱਥੇ ਤੇਰਾ ਦਿਲ ਕਰਦਾ ਤੇ ਉੱਥੇ ਚੱਲਦੇ ਆ, ਉੱਥੇ ਹੀ ਰਹਿੰਦੇ।
ਤੂੰ ਮੈਨੂੰ ਤਲਾਕ ਨਹੀਂ ਦੇਣੀ?
ਨਹੀਂ ਦੇ।
ਮੈਂ ਤਲਾਕ ਲੈਣੀ ਹੂੰ ਅੱਜ।
ਮੈਂ ਨਹੀਂ।
ਅੱਜ ਮੈਂ ਵੀ ਦੇਖਣੀ ਹੈ ਤੂੰ ਤਲਾਕ ਕਿਵੇਂ ਨਹੀਂ ਦਿੰਦਾ।
ਮੈਂ ਨਹੀਂ ਦੇ।
ਮੈਂ ਤੈਨੂੰ ਦੱਸਿਆ ਹੀ, ਤਲਾਕ ਦੇ।
ਵੇਖ ਲੈ ਨਾ ਵੇਖ ਲੈ ਭੈੜੀਏ, ਨਾ ਕਰ। ਜ਼ਿੰਦਗੀ ਐਡੀ ਅੱਛੀ ਗੁਜ਼ਰ ਗਈ ਇੰਨੇ ਸਾਲ, ਹੁਣ ਇਹ ਲਈ ਕਿਉਂ ਜ਼ਿੰਦਗੀ ਖਰਾਬ ਕਰਨੀ?
ਇਹੀ ਤੇ ਦੁੱਖ ਹੈ ਕਿ ਅੱਛੀ ਗੁਜ਼ਰ ਰਹੀ ਹੈ, ਇਹੀ ਤੇ ਦੁੱਖ ਹੈ ਨਾ।
ਇਹ ਤਲਾਕ ਦਾ ਲਫ਼ਜ਼ ਨਾ ਲੈ।
ਨਹੀਂ, ਮੈਂ ਨਹੀਂ ਰਹਿਣਾ ਹੈਗਾ।
ਵੇਖ ਲੈ ਤੇ
ਨਹੀਂ ਨਹੀਂ, ਜਾਂ ਲੜਾਈ ਕਰ ਮੇਰੇ ਨਾਲ ਜਾਂ ਮੈਨੂੰ ਤਲਾਕ ਦੇ।
ਤੈਨੂੰ ਤੇਰੀ ਮਾਂ ਦੀ ਕਸਮ ਹੀ, ਤਲਾਕ ਨਾ ਲੈ।
ਕੀ? ਚੱਲ ਲੜਾਈ ਕਰ ਲੈ ਫਿਰ।
ਤਲਾਕ ਨਾ ਲੈ।
ਕਿਉਂ ਨਾ ਨਾ ਤਲਾਕ ਛੱਡ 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 ਤੈਨੂੰ।
ਲੜਾਈ ਨਾ ਲੈ। ਚਾਹਨੀ ਕੀ ਹੈ ਤੂੰ?
ਛੱਡ।
ਚਾਹਨੀ ਕੀ ਹੈ? ਲੜਾਈ ਚਾਹਨੀ?
ਹਾਂ ਹਾਂ।
ਤੇਰੀ ਮੈਂ ਭਾਣ ਤੇ ਤੇਰੀ ਅਤੇ ਮੈਂ ਤੈਨੂੰ।